ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਜਿਹੜੀ ਬੜੇ ਉਤਸ਼ਾਹ ਦੇ ਨਾਲ ਭਾਈ Amritpal Singh ਜੀ ਦਾ ਪ੍ਰਚਾਰ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਹਲਕਾ ਪੱਧਰ ਤੇ ਕਰ ਰਹੀ ਆ, ਨੌਜਵਾਨ ਆਪ ਮੁਹਾਰੇ ਅੱਗੇ ਲੱਗ ਕੇ ਪ੍ਰਚਾਰ ਕਰ ਰਹੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੌਜਵਾਨਾਂ ਨੂੰ, ਬੱਚਿਆਂ, ਬਜ਼ੁਰਗਾਂ, ਮਾਤਾਵਾਂ, ਭੈਣਾਂ ਨੂੰ, ਸਰਬੱਤ ਸੰਗਤਾਂ ਨੂੰ ਵਧਾਈ ਦਿੰਦੇ ਆ ਵੀ ਅੱਜ ਭਾਈ ਸਾਹਿਬ ਭਾਈ Amritpal Singh ਜੀ ਦੇ ਜਿਹੜੇ ਪੇਪਰ ਆ, ਉਹ ਪੂਰੇ ਹੋ ਗਏ ਆ। ਉਹਨਾਂ ਦੇ ਪੇਪਰਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਰੁਕਾਵਟ ਆ ਜਾਣੀ ਆ, ਪੇਪਰ ਦਰਜ ਨਹੀਂ ਹੋਣੇ, ਨਾਮਜ਼ਦਗੀ ਨਹੀਂ ਹੋਣੀ। ਸੋ ਅੱਜ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਵੀ ਪੇਪਰ ਪੂਰੇ ਹੋ ਗਏ ਆ। ਹੁਣ ਜੰਗ ਦਾ ਬਿਗਲ ਵੱਜ ਚੁੱਕਿਆ ਏ ਤੇ ਤੁਸੀਂ ਆਪ ਮੁਹਾਰੇ ਇਸ ਜੰਗ ਦੇ ਵਿੱਚ ਕੁੱਦ ਕੇ ਭਾਈ Amritpal ਸਿੰਘ ਦਾ ਪ੍ਰਚਾਰ ਆਪ ਮੁਹਾਰੇ ਆਪਣੇ ਪਿੰਡ ਪੱਧਰ ਤੇ ਮੀਟਿੰਗਾਂ ਕਰੋ, ਪਿੰਡ ਪੱਧਰ ਤੇ ਡੋਰ ਟੂ ਡੋਰ ਜਾ ਕੇ, ਘਰਾਂ ਦੇ ਵਿੱਚ ਜਾ ਕੇ ਸੁਨੇਹੇ ਲਾਓ ਕਿ ਭਾਈ ਸਾਹਿਬ ਜੀ ਦਾ ਆਪਾਂ ਪ੍ਰਚਾਰ ਵੱਧ ਚੜ੍ਹ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਜਿਹੜੀ ਬੜੇ ਉਤਸ਼ਾਹ ਦੇ ਨਾਲ ਭਾਈ Amritpal Singh ਜੀ ਦਾ ਪ੍ਰਚਾਰ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਹਲਕਾ ਪੱਧਰ ਤੇ ਕਰ ਰਹੀ ਆ, ਨੌਜਵਾਨ ਆਪ ਮੁਹਾਰੇ ਅੱਗੇ ਲੱਗ ਕੇ ਪ੍ਰਚਾਰ ਕਰ ਰਹੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੌਜਵਾਨਾਂ ਨੂੰ, ਬੱਚਿਆਂ, ਬਜ਼ੁਰਗਾਂ, ਮਾਤਾਵਾਂ, ਭੈਣਾਂ ਨੂੰ, ਸਰਬੱਤ ਸੰਗਤਾਂ ਨੂੰ ਵਧਾਈ ਦਿੰਦੇ ਆ ਵੀ ਅੱਜ ਭਾਈ ਸਾਹਿਬ ਭਾਈ Amritpal Singh ਜੀ ਦੇ ਜਿਹੜੇ ਪੇਪਰ ਆ, ਉਹ ਪੂਰੇ ਹੋ ਗਏ ਆ। ਉਹਨਾਂ ਦੇ ਪੇਪਰਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਰੁਕਾਵਟ ਆ ਜਾਣੀ ਆ, ਪੇਪਰ ਦਰਜ ਨਹੀਂ ਹੋਣੇ, ਨਾਮਜ਼ਦਗੀ ਨਹੀਂ ਹੋਣੀ। ਸੋ ਅੱਜ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਵੀ ਪੇਪਰ ਪੂਰੇ ਹੋ ਗਏ ਆ। ਹੁਣ ਜੰਗ ਦਾ ਬਿਗਲ ਵੱਜ ਚੁੱਕਿਆ ਏ ਤੇ ਤੁਸੀਂ ਆਪ ਮੁਹਾਰੇ ਇਸ ਜੰਗ ਦੇ ਵਿੱਚ ਕੁੱਦ ਕੇ ਭਾਈ Amritpal ਸਿੰਘ ਦਾ ਪ੍ਰਚਾਰ ਆਪ ਮੁਹਾਰੇ ਆਪਣੇ ਪਿੰਡ ਪੱਧਰ ਤੇ ਮੀਟਿੰਗਾਂ ਕਰੋ, ਪਿੰਡ ਪੱਧਰ ਤੇ ਡੋਰ ਟੂ ਡੋਰ ਜਾ ਕੇ, ਘਰਾਂ ਦੇ ਵਿੱਚ ਜਾ ਕੇ ਸੁਨੇਹੇ ਲਾਓ ਕਿ ਭਾਈ ਸਾਹਿਬ ਜੀ ਦਾ ਆਪਾਂ ਪ੍ਰਚਾਰ ਵੱਧ ਚੜ੍ਹ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਜਿਹੜੀ ਬੜੇ ਉਤਸ਼ਾਹ ਦੇ ਨਾਲ ਭਾਈ Amritpal Singh ਜੀ ਦਾ ਪ੍ਰਚਾਰ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਹਲਕਾ ਪੱਧਰ ਤੇ ਕਰ ਰਹੀ ਆ, ਨੌਜਵਾਨ ਆਪ ਮੁਹਾਰੇ ਅੱਗੇ ਲੱਗ ਕੇ ਪ੍ਰਚਾਰ ਕਰ ਰਹੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੌਜਵਾਨਾਂ ਨੂੰ, ਬੱਚਿਆਂ, ਬਜ਼ੁਰਗਾਂ, ਮਾਤਾਵਾਂ, ਭੈਣਾਂ ਨੂੰ, ਸਰਬੱਤ ਸੰਗਤਾਂ ਨੂੰ ਵਧਾਈ ਦਿੰਦੇ ਆ ਵੀ ਅੱਜ ਭਾਈ ਸਾਹਿਬ ਭਾਈ Amritpal Singh ਜੀ ਦੇ ਜਿਹੜੇ ਪੇਪਰ ਆ, ਉਹ ਪੂਰੇ ਹੋ ਗਏ ਆ। ਉਹਨਾਂ ਦੇ ਪੇਪਰਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਰੁਕਾਵਟ ਆ ਜਾਣੀ ਆ, ਪੇਪਰ ਦਰਜ ਨਹੀਂ ਹੋਣੇ, ਨਾਮਜ਼ਦਗੀ ਨਹੀਂ ਹੋਣੀ। ਸੋ ਅੱਜ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਵੀ ਪੇਪਰ ਪੂਰੇ ਹੋ ਗਏ ਆ। ਹੁਣ ਜੰਗ ਦਾ ਬਿਗਲ ਵੱਜ ਚੁੱਕਿਆ ਏ ਤੇ ਤੁਸੀਂ ਆਪ ਮੁਹਾਰੇ ਇਸ ਜੰਗ ਦੇ ਵਿੱਚ ਕੁੱਦ ਕੇ ਭਾਈ Amritpal ਸਿੰਘ ਦਾ ਪ੍ਰਚਾਰ ਆਪ ਮੁਹਾਰੇ ਆਪਣੇ ਪਿੰਡ ਪੱਧਰ ਤੇ ਮੀਟਿੰਗਾਂ ਕਰੋ, ਪਿੰਡ ਪੱਧਰ ਤੇ ਡੋਰ ਟੂ ਡੋਰ ਜਾ ਕੇ, ਘਰਾਂ ਦੇ ਵਿੱਚ ਜਾ ਕੇ ਸੁਨੇਹੇ ਲਾਓ ਕਿ ਭਾਈ ਸਾਹਿਬ ਜੀ ਦਾ ਆਪਾਂ ਪ੍ਰਚਾਰ ਵੱਧ ਚੜ੍ਹ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।